ਮੋਦੀ ਦੇ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਸੀ ਜਿਹੜੀਆਂ ਉਹਨਰੀਆਂ ਮੰਗਾਂ ਸੀ ਕਿਸਾਨਾਂ ਦੀ ਐਮਐਸਪੀ ਦੀਆਂ ਮੰਗਾਂ ਸੀ ਸਵਮੀ ਦਾਤ ਤੋਂ ਦੀਆਂ ਮੰਗਾਂ ਸਵਮੀਨਾਥਨ ਕ੍ਰਿਸ਼ਨ ਦੀ ਬੋਲ ਸੀਗੀਆਂ ਔਰ ਕਰਜ਼ਾ ਮਾਫੀ ਦਾ ਜਿਹੜਾ ਸਵਾਲ ਸੀਗਾ ਸਤ ਤੁਸੀਂ ਹੱਲ ਕਿਉਂ ਨਹੀਂ ਕਰਾਇਆ ਤੁਸੀਂ ਉਧਰੋਂ ਦੇ ਬੈਠੇ ਤਾਂ ਉਹ ਯਾਰ ਵਾਲਾ ਦੇਖਿਆ ਮੋਦੀ ਤੇ ਅਮਸ਼ਾਦੀ ਦੇ ਨਾਲ ਤੁਸੀਂ ਇਹ ਮਸਲੇ ਹੱਲ ਕਿਉਂ ਨਹੀਂ ਕਰਾਇਆ ਬਜਾਏ ਇਹ ਕਿ ਹੁਣ ਸਿੱਖਿਆ ਦੇ ਦੇਣ ਸਾਨੂੰ ਸਿੱਖਿਆ ਦੇ ਦੇ ਜੇ ਪੰਜਾਬ ਦੇ ਕਿਸਾਨਾਂ ਨੂੰ ਸਿੱਖਿਆ ਦੇ ਦਿੰਦੀ ਜਾਏ ਬਈ ਤੁਸੀਂ ਇਸ ਨੂੰ ਸਮਝਾਓ ਕਿ ਤੁਹਾਡੀ ਤੁਹਾਡੀ ਪਾਰਟੀ ਦੇ ਆਗੂ ਜਿਹੜੇ ਖੱਟਰ ਜੀ ਹਰਿਆਣਾ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਦਸਤੇ ਕਿੱਦਾਂ ਬੱਦ ਕੀਤੇ ਕਿੰਨੇ ਅਦਕਾਰ ਦਿੱਤੇ ਉਹਨਾਂ ਨੂੰ ਦਿੱਲੀ ਦੇ ਰਸਤੇ ਬੰਦ ਕਰਦੇ ਇਹ ਕੌਣ ਦੇ ਜਿਹੜੇ ਅੱਜ ਉੱਥੇ ਸਾਡੇ ਤੇ ਅਥੂ ਗੈਸ ਦੇ ਬੋਲੇ ਸਾਦਰ ਡਰੋਨ ਦੀ ਵੱਤੋਂ ਕੀਤੀ ਜਾ ਰਹੀ ਆ ਕਿੰਨੇ ਭੜੇ ਟੰਗ ਤਰੀਕੇ ਵੱਤੇ ਜਾਦੇ ਬਜਾਏ ਕਿ ਕਿਸਾਨ ਦੇ ਬੋਲਣ ਕਰੇ ਠੀਕ ਹੈ ਤੁਸੀਂ ਜਾਓ ਆਓ ਜੀ ਦਿੱਲੀ ਬੈਠੋ ਆਪਣਾ ਅੰਦੋਲਨ ਕਰੋ ਅੰਦੋਲਨ ਕਰਦਾ ਹਰ ਇੱਕ ਨੂੰ ਦਕਾੜਿਆ ਸਰ ਹਰ ਬੰਦੇ ਨੂੰ ਹੱਕ ਹੈ ਕਿ ਆਪਣੀ ਆਪਣੇ ਮੰਗਾਲੀ ਤੇ ਕੋ ਮੁਲਾਜ਼ਮ ਆ ਉਧਾਰਤੀ ਆ ਕਿਸਾਨ ਆ ਮਜ਼ਦੂਰ ਆ ਸਿਆਸਦਾਨ ਆ ਕੋਈ ਵੀ ਆ ਜੋ ਕੋਈ ਖੱਟੜ ਕਾ ਰਿਆ ਸਰ ਬਹੁਤ ਗਲਤ ਕਰ ਰਿਆ ਆਪਣੇ ਪ੍ਰਧਾਨ ਮੰਤਰੀ ਨੂੰ ਕਹ ਆਪਣੇ ਮੱਫਾਂ ਕੀ ਤੂੰ ਡੱਕੇ ਜਿੱਦਾਂ ਵੀ ਉਹ ਕਾਰਵਾਈ ਕਰ ਰਿਆ ਜਿੱਦਾਂ ਸਾਡੇ ਰਸਤੇ ਬੰਦ ਕਰ ਰਿਆ ਪੰਜਾਬੀਆਂ ਦੇ ਸਾਡੇ ਰਸਤੇ ਬੰਦ ਨਹੀਂ ਕਰ ਸਕਦਾ ਸਾਡੀ ਦਿੱਲੀ ਆ ਸਾਡੀ ਰਾਜਧਾਨੀ ਐ ਦੇਖ ਦੂ ਯਾਦ ਅਸੀਂ ਕਰਾਇਆ ਸੰਸਾ ਸਾਹਿਬ ਕੋ ਕਹਿੰਦੇ ਯਾਦ ਹੀ ਕਰਾ ਅਹੀਂ ਕਿਸਾਨ ਪ੍ਰਦਰਸ਼ਨ ਦੇ ਮੁੰਡੇ ਅੱਜ ਵੀ ਬਾਰਡਰ ਦੇ ਉੱਤੇ ਸ਼ਹੀਦੀਆਂ ਬਲੰਤ ਕਰ ਰਹੇ ਆ ਅੱਜ ਵੀ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਰਹੇ ਇਹਨਾਂ ਦੇ ਹੋਰ ਕਿਹੇ ਹੋਂਦੇ ਤੁਹਾਨੂੰ ਅੱਜ ਸੁੰਤ ਜਿਹੜਾ ਕਿਸਾਨਾਂ ਦੀਆਂ ਮੰਗਾ ਮੰਨਣੀਆਂ ਚਾਹੀਦੀਆਂ ਮੰਗਾ ਮੰਨ ਕੇ ਤਿੰਨ ਮੇਲ ਮੰਗਾ ਉਹਨਾਂ ਦੀ ਐਮਐਸਪੀ ਲਾਗੂ ਕਰੋ ਕਦ ਦਾ ਮਾਫੀ ਕਰੋ ਸੁਮਿੰਨਾਥ ਦੀ ਬੋਰਡ ਜਿਹੜੀ ਆ ਉਹਨੂੰ ਲਾਗੂ ਕਰੋ ਉਹ ਜਿਹੜੇ ਤੁਸੀਂ ਖੱਟਰ ਦੇ ਦਾਈ ਜੋ ਕੰਮ ਕਰਦੇ ਹੋ ਬੀਜੇਪੀ ਵਾਲੇ ਸਾਦੂ ਬਹੁਤ ਬਹਿਂਗਾ ਪਊ ਸਰ ਇਸ ਗੱਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਤਾਲੀਬਾਦ ਕੈਬਨ ਮਨਿਸਟਰ ਪੰਜਾਬ ਮੈਂ ਬਸ ਤਾਂ ਇਹਦਾ 2 ਮਿੰਟ ਬਚਾਅ ਸੱਜੇ ਕਰਦੇ ਸੀਗੇ ਹੁਣੇ ਮੈਂ ਗੱਡੀ ਚ ਜਾਂਦੇ ਜਾਂਦਾ ਬੱਲਾ ਬੰਜਿੰਦਰ ਸਿੰਘ ਸੱਸਾ ਜਿਹੜੇ ਸਰਦਾਰ ਮਨਿੰਦਰ ਸਿੰਘ ਸੱਸਾ ਜਿਹੜੇ ਭਾਜਪਾ ਦੇ ਲੀਡਰ ਨੇ ਅੱਜਕੱਲ੍ਹ ਦਿੱਲੀ ਦੇ ਵਿੱਚ ਜਿਹੜੇ ਭਾਜਪਾ ਦੇ ਬੜੇ ਨੇੜੇ ਨੇ ਉਹਨਾਂ ਤੇ ਮੈਂ ਕਿਸਾਨੀ ਅੰਦੋਲਨ ਦੇ ਉੱਤੇ ਉਹਨੇ ਵਿਚਾਰ ਸੁਣ ਕੇ ਤਾਂ ਉਹ ਬੜਾ ਦੁੱਖ ਹੋਇਆ ਕਿ ਇਹ ਲੋਕ ਜਿਹੜੇ ਸਮਝਦੇ ਕੀ ਆ ਪੰਜਾਬ ਨੂੰ ਇਹ ਲੋਕ ਕੀ ਸਮਝਦੇ ਸਿੱਖਾਂ ਨੂੰ ਇਹ ਮੈਨੂੰ ਮੈਨੂੰ ਸਮਝ ਨਹੀਂ ਲੱਗਦੀ ਕਿ ਦਿੱਲੀ 'ਚ ਬੈਠੇ ਲੋਕ ਇਹ ਕਹਿੰਦੇ ਪਿਛਲੀ ਵਾਰ ਅਸੀਂ ਕਿਸਾਨੀ ਅੰਦੋਲਨ 'ਚ ਬੜਾ ਰੋਲ ਅਦਾਕ ਕੀਤਾ ਸੀ ਤੁਸੀਂ ਰੋਲ ਅਦਾਕ ਕੀਤਾ ਤੁਸੀਂ ਭਾਜਪਾ ਦੇ ਲੀਡਰ ਹੋ ਅਸਲੇ ਤੁਹਾਡੇ ਬਾਰੇ ਆਮ افਵਾਹਾਂ ਹੈ ਤੇ ਤੁਸੀਂ ਅਮਿਤ ਸ਼ਾਹ ਜੀ ਦੇ ਏਜੰਟ ਜੇ ਬਹੁਤ ਵੱਡੇ ਸੱਜੇ ਤੁਸੀਂ ਇੰਨਾ ਨੇੜੇ ਹੋਣ ਦੇ ਬਾਵਜੂਦ ਜਿਹੜੀਆਂ ਗੱਲਾਂ મોદી ਨੇ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਸੀ ਜਿਹੜੀਆਂ ਉਹਨਾਂ ਨੇ ਮੰਗਾ ਹੀ ਕਿਸਾਨਾਂ ਦੀ ਐਮਐਸਪੀ ਦੀ ਮੰਗਾ ਹੀ ਸਵਾਮੀ ਦਾਤ ਦੇ ਦੀ ਮੰਗਾ ਸਵਾਮੀ ਨਾਥਰ ਕਮਿਸ਼ਨ ਦੀ ਰਿਪੋਰਟ ਸੀਗੀ ਔਰ ਕੱਜਾ ਮਾਫੀ ਦਾ ਜਿਹੜਾ ਸਵਾਲ ਸੀਗਾ ਸਤ ਤੁਸੀਂ ਹੱਲ ਕਿਉਂ ਨਹੀਂ ਕਰਾਇਆ ਤੁਸੀਂ ਉਦੋਂ ਤੇ ਬੈਠੇ ਰਹ ਤੁਹਾਨੂੰ ਹਿਆਲ ਵਾਲਾ ਦੇਖਿਆ ਮੋਦੀ ਤੇ ਅਮਸ਼ਾ ਜੀ ਦੇ ਨਾਲ ਤੁਸੀਂ ਇਹ ਮਸਲੇ ਹੱਲ ਕਿਉਂ ਨਹੀਂ ਕਰਾਇਆ ਬਜਾਏ ਇਹ ਕਿ ਅੱਜ ਤੁਸੀਂ ਸਿੱਖਿਆ ਦੇ ਰਹੇ ਸਾਨੂੰ ਸਿੱਖਿਆ ਦੇਣ ਦੀ ਬਜਾਏ ਪੰਜਾਬ ਦੇ ਕਿਸਾਨਾਂ ਨੂੰ ਸਿੱਖਿਆ ਦੇਣ ਦੀ ਬਜਾਏ ਬਈ ਤੁਸੀਂ ਇਹ ਸਾਨੂੰ ਸਮਝਾਓ ਕਿ ਤੁਹਾਡੀ ਤੁਹਾਡੀ ਪਾਰਟੀ ਦੇ ਆਗੂ ਜਿਹੜੇ ਖੱਟਰ ਜੀ ਹਰਿਆਣੇ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਰਸਤੇ ਕਿੱਦਾਂ ਬੰਦ ਕੀਤੇ ਆ ਕਿੰਨੇ ਅਧਿਕਾਰ ਦਿੱਤੇ ਉਹਨਾਂ ਨੂੰ ਦਿੱਲੀ ਦੇ ਰਸਤੇ ਬੰਦ ਕਰਨ ਦੀ ਇਹ ਸੱਸਾ ਸਭ ਪਹਿਲਾਂ ਕਲੀਰ ਕਰੋ ਉਹਨਾਂ ਨੂੰ ਕੀ ਧੱਕਾ ਹੈ ਦਿੱਲੀ ਸਾਡੀ ਰਾਜਧਾਨੀ ਹੈ ਦਿੱਲੀ ਸਾਡਾ ਸਾਡੀ ਪਾਰਲੀਮੈਂਟ ਹੈ ਦਿੱਲੀ 'ਚ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਿੰਦਾ ਦਿੱਲੀ 'ਚ ਸਾਡਾ ਰਾਸ਼ਟਰਪਤੀ ਬਿੰਦਾ ਇਹ ਕੌਣ ਨੇ ਜਿਹੜੇ ਅੱਜ ਉੱਥੇ ਸਾਡੇ ਤੇ ਅੱਥੂ ਗੈਸ ਦੇ ਗੋਲੇ ਫਾੜ ਰਹੇ ਆ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਆ ਕਿੰਨੇ ਭੜੇ ਟੰਗ ਤਰੀਕੇ ਵਰਤੇ ਜਾ ਰਹੇ ਬਜਾਏ ਕਿ ਕਿਸਾਨ ਤਾਂ ਅੰਦੋਲਨ ਕਰ ਰਿਹਾ ਠੀਕ ਹੈ ਤੁਸੀਂ ਕਹੋ ਆਓ ਜੀ ਦਿੱਲੀ ਬੈਠੋ ਆਪਣਾ ਅੰਦੋਲਨ ਕਰੋ ਅੰਦੋਲਨ ਕਰਦਾ ਹਰ ਇੱਕ ਲੋਕ ਕਰ ਰਿਹਾ ਸਰ ਹਰ ਬੰਦੇ ਨੂੰ ਹੱਕ ਹੈ ਕਿ ਆਪਣੀ ਆਪਣੀਆਂ ਮੰਗਾਂ ਲਈ ਚਾਹੇ ਕੋ ਮੁਲਾਜ਼ਮ ਆ ਵਿਦਿਆਰਥੀ ਆ ਕਿਸਾਨ ਆ ਮਜ਼ਦੂਰ ਆ ਸਿਆਸਦਾਨ ਆ ਕੋਈ ਵੀ ਆ ਹੋ ਤੁਸੀਂ ਕਰਨ ਦੇ ਜੋ ਜੀ ਕੋਈ ਸ਼ੈਤਾਨ ਬੰਦੇ ਦੀ ਰਾਜਨੀਤਿਕ ਪਾਰਟੀਆਂ ਜੀ ਰਾਜਨੀਤਿਕ ਵਾਟੀਆਂ ਤੁਸੀਂ ਲਾ ਲਾ ਰਹੇ ਹੋ ਤੁਸੀਂ ਕਿਸਾਨਾਂ ਦੇ ਬਲੇ ਕੋਈ ਨਹੀਂ ਪਾ ਰਹੇ ਸੱਚਾ ਸਭ ਤੁਹਾਡੇ ਸਾਹਮਣੇ ਅਡਾਨੀਆਂ ਬੰਦੀਆਂ ਕਿੰਨੇ ਲੋਨ ਮਾਫ ਹੋ ਗਿਆ ਕਦੀ ਬੋਲੇ ਜੀ ਬੋਲੋ ਉਹਦਾ ਬੋਦੀ ਆਪਣੇ ਨੂੰ ਕਿ ਤੁਸੀਂ ਸਰ ਆਪਣੇ ਮਤਲਬ ਜਿਹੜਾ ਇਹ ਕਿਸਾਨਾਂ ਦੇ ਕਰਦੇ ਮਾਫ਼ ਕਰੋ ਉਹ ਤਾਂ ਪੱਕਾ ਨਹੀਂ ਦੇ ਇਸ ਕਰਕੇ ਤੁਸੀਂ ਸਿੱਖਿਆ ਦੇਣ ਦੀ بجائے ਸਿੱਖ ਕਦੀ ਬਦਨਾਮ ਨਹੀਂ ਹੁੰਦਾ ਸਿੱਖ ਕਦੀ ਗਲਤ ਕੰਮ ਨਹੀਂ ਕਰਦਾ ਤੁਸੀਂ ਇਹ ਇਹ ਸਿੱਖਿਆ ਨਾ ਦਿਓ ਇਹ ਸਿੱਖਿਆ ਦੇਣ ਦੀ بجائے ਤੁਸੀਂ ਆਪਣੇ ਸਰ ਆਪਣੇ ਆਕੇ ਜਿਹੜੇ ਜਿੱਦਾਂ ਦੇ ਤੁਸੀਂ ਕਰਿੰਦੇ ਜੋ ਉਹਨਾਂ ਨੂੰ ਕਹੋ ਪਈ ਕਿਸਾਨਾਂ ਦੀਆਂ ਮੰਗਾ ਮੰਨੋ ਕਿਸਾਨਾਂ ਦੀਆਂ ਮੰਗਾ ਮੰਨੋ ਜੋ ਕੁਝ ਖੱਟੜ ਕਰ ਰਿਹਾ ਸਰ ਬਹੁਤ ਗਲਤ ਕਰ ਰਿਹਾ ਹੈ ਆਪਣੇ ਪ੍ਰਧਾਨ ਮੰਤਰੀ ਨੂੰ ਕਹੋ ਆਪਣੇ ਮੁੱਖ ਮੰਤਰੀ ਨੂੰ ਡੱਕੇ ਜਿੱਦਾਂ ਦੀ ਉਹ ਕਾਰਵਾਈ ਕਰ ਰਿਹਾ ਜਿੱਦਾਂ ਸਾਡੇ ਰਸਤੇ ਬੰਦ ਕਰ ਰਿਹਾ ਪੰਜਾਬੀਆਂ ਦੇ ਸਾਡੇ ਰਸਤੇ ਬੰਦ ਨਹੀਂ ਕਰ ਸਕਦਾ ਸਾਡੀ ਦਿੱਲੀ ਆ ਸਾਡੀ ਰਾਜਧਾਨੀ ਹੈ ਦੇਖ ਦੋ ਜਦ ਅਸੀਂ ਕਰਾਇਆ ਸੱਸਾ ਸਾਹਿਬ ਹੋਰ ਕਹਿੰਦੇ ਜਾਂਦੀ ਕਰਾਇਆ ਅਹੀ ਕਿਸਾਨ ਪਤਵਾਲਾ ਦੇ ਮੁੰਡੇ ਅੱਜ ਵੀ ਬਾਰਡਰ ਦੇ ਉੱਤੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਆ ਅੱਜ ਵੀ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਰਹੇ ਇਹਨਾਂ ਦੇ ਹੋਦੇ ਕਿਹੇ ਹੋਰ ਤੇ ਤੁਸੀਂ ਸਾਡੂੰ ਸਿੱਖਿਆ ਦੇਈ ਜਾਂਦੇ ਹੋ ਯਾਰ ਕਰਦੇ ਕਰੋ ਤੁਸੀਂ ਕੁਛ ਦੀ ਗੱਲਾਂ ਨਾ ਕਾਵੇ ਤਾਨੂੰ ਕਿਹਦੇ ਦੱਸਤਾ ਦੰਦ ਇਹਨੂੰ ਕੋਟ ਲੱਗ ਜਾਣਾ ਤੁਸੀਂ ਕਹੀ ਜਾਂਦੇ ਕੋਟ ਲੱਗ ਜਾਣਾ ਤੁਸੀਂ ਚੋਣ ਕਮਿਸ਼ਨ ਦੇ ਮੈਂਬਰ ਹੋ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੀਆਂ ਆਂਦੇ ਹੋ ਜੁਮਿਹਿਆਦ ਬੰਦੇ ਹੋ ਤੁਸੀਂ ਤੁਹਾਨੂੰ ਕਿੱਦਾਂ ਪਤਾ ਕੋਟ ਲੱਗ ਜਾਣਾ ਤੁਹਾਨੂੰ ਕੌਣ ਕਹਵੇ ਕੋਟ ਲੱਗ ਜਾਣਾ ਕੋਟ ਲੱਗੇ ਨਾ ਲੱਗੇ ਉਹ ਵੱਖਰੀ ਗੱਲ ਐ ਚੋਣ ਕਮਿਸ਼ਨ ਦਾ ਕੰਮ ਐ ਕੋਟ ਕਿਦੋਂ ਲੱਗਦਾ ਕਿਦੋਂ ਨਹੀਂ ਲੱਗਦਾ ਪਰ ਤੁਸੀਂ ਅੱਜ ਹੀ ਫ਼ਰਮਾਨਚਾਰੀ ਕਰਦੇ ਹੋ ਅੱਜ ਹੀ ਤੁਸੀਂ ਕਹੀ ਜਾਂਦੇ ਕੋਟ ਲੱਗ ਜਾਣਾ ਜੀ ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਜੀ ਉਦਾਂ ਕਰਨਾ ਚਾਹੀਦਾ ਜੀ ਜਦੋਂ ਕੋਟ ਲੱਗੂਗਾ ਉਦਾਂ ਦਾ ਆਪੇ ਕਿਸਾਨ ਆਪਣਾ ਫੈਸਲਾ ਕਰ ਲੈਣਗੇ ਤੁਹਾਨੂੰ ਅੱਜ ਸੁੰਤ ਜਿਹੜਾ ਕਸਨਾਂ ਦੀ ਬੰਗਾ ਬੰਦਨੀਆ ਚਾਹੀਦੀਆ ਮੰਗਾ ਮੰਨ ਕੇ ਤਿੰਨ ਮੇਨ ਮੰਗਾ ਉਹਨਾਂ ਦੀ ਐਮਐਸਪੀ ਲਾਗੂ ਕਰੋ ਤਦਾਂ ਮਾਫੀ ਕਰੋ ਸ੍ਰੀ ਸੁਮੀਨਾਥ ਦੀ ਬੋਰਡ ਜਿਹੜੀ ਆ ਉਹਨੂੰ ਲਾਗੂ ਕਰੋ ਉਹ ਜਿਹੜੇ ਤੁਸੀਂ ਖੱਡਰ ਦੇ ਲਈ ਜੋ ਕੰਮ ਕਰਦੇ ਹੋ ਬੀਜੇਪੀ ਵਾਲੇ ਤੁਹਾਨੂੰ ਬਹੁਤ ਮਹਿੰਗਾ ਪੂਰ ਸਾਹਿਬ ਜਿੱਦਾਂ ਤੁਸੀਂ ਅੱਜ ਉੱਥੇ ਪੱਥਰ ਮਾਰਦੇ ਹੋ ਨਾ ਜਿੱਦਾਂ ਅੱਜ ਗੋਲੇ ਸੁੱਟਦੇ ਹੋ ਪੰਜਾਬ 'ਚ ਤੁਹਾਡੇ ਆਗੂ ਉਹਨੂੰ ਪਿੰਡਾਂ 'ਚ ਵੜਨਾ ਔਖਾ ਹੋ ਜਾਊਗਾ ਸਾਡੀ ਕਿਤੇ ਭਲੇ ਖੇਜਣਾ ਨਾ ਦਿਓ ਜੋ ਕੋਈ ਤੁਸੀਂ ਸਾਡੇ ਰਸਤੇ ਬੰਦ ਕਰਦੇ ਹੋ ਪੰਜਾਬ ਦਾ ਕਿਸਾਨ ਤੁਹਾਡੇ ਭਾਜਪੀ ਦੇ ਲੀਡਰਾਂ ਦੇ ਪੰਜਾਬ ਦੇ ਘਰਾਂ ਜਵੜ ਦਾ ਬੰਦ ਕਰਦੇ ਤੁਹਾਡੇ ਲਈ ਉੱਥੇ ਰਸਤੇ ਬੰਦ ਹੋ ਜਾਣਗੇ ਤੁਹਾਨੂੰ ਕੋਈ ਬੂਹ ਦੀ ਲਾਊਗਾ ਕਿਤੇ ਭਲੇਖੇ ਜਿਦਾ ਹੋ ਤੁਸੀਂ ਪਹਿਲਾਂ ਵੀ 750 ਕਿਸਾਨ ਚੀਜ਼ ਹੋਇਆ ਤੁਹਾਡੇ ਦੇ ਕੋਈ ਅਸਰ ਨਹੀਂ ਹੁੰਦਾ ਤੁਸੀਂ 2 2.5 3 ਸਾਲ ਲੰਘੇ ਉਹਨਾਂ ਦੀ ਕੋਈ ਮੰਗ ਮੰਨੀ ਹੋਈ ਮੰਗ ਨੂੰ ਜਿਹੜਾ ਲਾਗੂ ਨਹੀਂ ਕੀਤਾ ਸੱਸਾ ਸਾਹਿਬ ਸੋਚ ਸਮਝ ਕੇ ਬੋਲਿਆ ਕਰੋ ਤੇ ਕਿਸਾਨਾਂ ਨੂੰ ਸਿੱਖਿਆ ਦੇਣ ਦੀ ਬਜਾਏ ਸੱਸਾ ਜੀ ਆਪਣੇ ਆਕਾ ਜਿਹੜੇ ਜਿੰਨਾਂ ਦੀ ਤੁਸੀਂ ਏਜੰਟੀ ਕਰਦੇ ਹੋ ਤੰਤ ਸ਼ਾਇਦ ਮੋਦੀ ਜੀ ਨੂੰ ਸਿੱਖਿਆ ਦਿਓਗੇ ਕਿਸਾਨਾਂ ਨੇ ਇਹ ਮੰਗਿਆ ਜਿਹੜੀ ਆ ਉਹ ਤੰਤ ਮੰਨ ਲੈਣ ਔਰ ਖੱਟੜ ਨੂੰ ਜਿਹੜੀ ਆ ਉਹ ਲਗਾਾਮ ਦੇਣ ਜਿਹੜਾ ਉੱਥੇ ਉਹ ਕੰਮ ਕਰ ਰਿਹਾ ਜੋ ਕੁਝ ਉੱਥੇ ਜਿਹੜਾ ਗ੍ਰਹਿ ਮੰਤਰੀ ਆ ਤੁਹਾਡਾ ਅਨਲ ਵਿੱਚ ਜੋ ਕੁਝ ਬੋਦਿਆ ਹਰਿਆਣੇ ਵਾਲਾ ਔਰ ਜੋ ਕਾਰਵਾਈ ਉੱਥੇ ਕਰਦੀ ਉਹ ਕਾਰਵਾਈ ਨੂੰ ਤੰਤ ਬੰਦ ਕਰਾਓ ਤੰਤ ਜਿਹੜੇ ਡਰਨ ਡਰੋਨ ਜਿਹੜੇ ਪੰਜਾਬ ਦੀ ਹੱਦ 'ਚ ਤੁਸੀਂ ਭੇਜਦੇ ਉਹਨਾਂ ਨੂੰ ਬੰਦ ਕਰੋ ਤੰਤ ਜਿਹੜੇ ਉੱਥੇ ਹਥੋਂ ਗੈਸ ਦੇ ਗੋਲੇ ਛੁੱਟੇ ਜਾ ਰਹੇ ਆ ਉਹਨਾਂ ਨੂੰ ਬੰਦ ਕਰੋ ਤੰਤ ਜਿਹੜੀਆਂ ਤੁਸੀਂ ਪਲਾਸਟਿਕ ਦੀਆਂ ਦੂਜੀਆਂ ਗੋਲੀਆਂ ਚਲਾ ਦਿਓ ਉਨਰ ਨੂੰ ਬੰਦ ਕਰੋ ਮੈਂ ਤੁਹਾਨੂੰ ਬਸ ਇਹ ਬੇਨਤੀ ਕਰਦੀ ਹਾਂ ਵਾਇਗੋ ਦੀਕਾ ਖਾਸਾ ਵਾਇਗੋ ਦੀਕੀ ਫਪ